ਕਿਵੇਂ ਆ ਤਾਇਆ?
ਠੀਕ ਹੈ ਜੀ।
ਕਿੰਨੇ ਦੀ ਵੇਚਦੇ ਹੋ ਬੈੜ?
ਇਹਦਾ ਜੀ ਪੰਜਾਹ ਹਜ਼ਾਰ ਰੁਪਏ ਮੁੱਲ ਹੈ।
ਪੰਜਾਹ ਹਜ਼ਾਰ?
ਬਹੁਤ ਸੀਲ ਹੈ।
ਰੁਪਈਆ ਤਾਇਆ ਪੈਂਤੀ ਹਜ਼ਾਰ ਦੇ ਦਿੰਦਾ ਇਹਦਾ ਨਗਦੋ ਨਗਦ।
ਪੈਂਤੀ?
ਇੱਕ ਦਿਨ ਦੀ ਧਾਰ ਨਹੀਂ, ਦੇਖ ਲਾ।
ਅਸੀਂ ਫਿਰ ਰਾਇ ਕਰ
ਕਰ ਲਓ, ਚਲੋ ਰਾਏ ਕਰ ਲਓ।
ਦੇਖ ਲੈ ਯਾਰ, ਪੈਂਤੀ ਹਜ਼ਾਰ ਰੁਪਏ ਦਿੰਦੇ ਨੇ, ਰੁਪਈਆ ਨਗਦ।
ਨਾ ਨਾ ਚਾਚਾ, ਆਪਣੇ ਪਿੰਡ 'ਚ ਹੋਰ ਵਪਾਰੀ ਬਥੇਰੇ ਨੇ, ਆਪਾਂ ਉਹਨਾਂ ਨੂੰ ਹੋਰ ਨੂੰ ਦਿਖਾ ਲਾਂਗੇ।
ਮੈਨੂੰ ਤਾਂ ਲੋਟ ਲੱਗਦਾ ਤੇ ਪੱਕੀ ਦੇਖ ਲੈ ਤੂੰ।
ਨਹੀਂ ਨਹੀਂ, ਆਪਾਂ ਅੜਤਾਲੀ ਪੰਤਾਲੀ ਹਜ਼ਾਰ ਦੀ ਵੇਚਾਂਗੇ ਇਹਨੂੰ।
ਚੱਲ ਫਿਰ ਕਹਿ ਦਿੰਦੇ ਹਾਂ, ਜਵਾਬ ਦੇ ਦਿੰਦੇ ਫਿਰ ਉਹਨਾਂ ਨੂੰ।
ਇਹਦਾ ਬਾਲੇ ਘੱਟ ਰੁਪਈਏ ਨੇ। ਹਾਂ, ਜਵਾਬ ਦੇ ਦੇ।
ਚਲ ਇਹ ਤਾਂ ਸ਼ੇਰਾ ਰੁਪਈਏ ਘੱਟ ਨੇ, ਇੰਨੇ ਤਾਂ ਨਹੀਂ ਅਸੀਂ ਦਿੰਦੇ।
ਹਾਂਜੀ। ਚਲੋ ਮਰਜ਼ੀ ਆ ਜੀ, ਮੈਂ ਤਾਂ ਨਗਦ ਪੈਸੇ ਦਿੰਦਾ ਸੀਗਾ, ਨਹੀਂ ਦੇਣੀ ਉਹ ਤਾਂ ਤੁਹਾਡੀ ਚੀਜ਼ ਆ।
ਨਾ ਨਾ, ਸਾਨੂੰ ਲੋਟ ਨਹੀਂ।
ਚਲੋ ਠੀਕ ਆ ਜੀ।
ਠੀਕ
ਕਿਉਂ ਚਾਚਾ?
ਠੀਕ ਹੈ ਸ਼ੇਰਾ।
ਤੂੰ ਚਾਚਾ ਗਾਈ ਦੇ ਰੁਪਈਏ ਘੱਟ ਮੰਗੇ ਨੇ।
ਕਿੰਨੇ ਮੰਗੀ ਫਿਰ?
ਤੂੰ ਉਹਨੂੰ ਸੱਠ ਹਜ਼ਾਰ ਰੁਪਈਆ ਮੰਗੀ, ਮੈਂ ਇੱਕ ਵਪਾਰੀ ਹੋਰ ਲੈ ਕੇ ਆਉਂਗਾ।
ਠੀਕ ਹੈ, ਲਿਆ, ਕੋਈ ਗੱਲ ਨੀ, ਕੋਈ ਨਾ ਲਿਆ।
ਹਾਂ।
ਠੀਕ।
ਆਇਆ ਚਾਈ ਮਿਲਿਆ ਉਰੇ ਆ, ਦੱਸ ਫਿਰ ਗਾਈ ਦਾ ਕੀ ਮੁੱਲ ਹੈ?
ਮੁੱਲ ਸ਼ੇਰੇ ਦਾ ਸੱਠ ਹਜ਼ਾਰ ਰੁਪਈਆ।
ਸੱਠ ਹਜ਼ਾਰ ਤਾਂ ਨਹੀਂ ਚਾਚਾ, ਤੈਨੂੰ ਗਾਈ ਦਾ ਰੁਪਈਆ ਪੂਰਾ ਪੰਜਾਹ ਹਜ਼ਾਰ ਦੇ ਦਾਂਗੇ।
ਕਿਉਂ ਚਾਚਾ?
ਠੀਕ ਹੈ ਸ਼ੇਰਾ ਫਿਰ।
ਰੁਪਈਆ ਪੰਜਾਹ ਹਜ਼ਾਰ ਦੇ ਦਾਂਗੇ ਗਾਈ ਦਾ, ਦੇਵਾਂਗੇ ਦਸ ਦਿਨਾਂ ਦੀ ਉਧਾਰ ਤੇ। ਦਸ ਦਿਨਾਂ ਬਾਅਦ ਤੁਹਾਡਾ ਪੰਜਾਹ ਹਜ਼ਾਰ ਤੁਹਾਨੂੰ ਮਿਲ ਜੂ ਪੂਰਾ।
ਕਿਉਂ ਤੇਰੇ ਬਰਾਬਰ
ਨਾ ਸ਼ੇਰਾ, ਰੁਪਈਏ ਤਾਂ ਸਾਰੇ ਨਗਦ ਲਵਾਂਗੇ।
ਚਾਚਾ ਇਹਨੂੰ ਮੈਂ ਜਾਣਦਾ, ਦੁੱਧੜੇ ਤਾਂ ਹੈਗਾ ਇਹ।
ਠੀਕ ਹੈ ਸ਼ੇਰਾ ਫਿਰ ਜਿਵੇਂ ਤੇਰੀ ਲੋਟ।
ਸਾਈ ਬਈ।
ਸਾਈ ਕਰ ਦਿੰਨਾ, ਸਾਈ ਕਰ ਦਿੰਨਾ ਰੁਪਈਆ ਦਸ ਹਜ਼ਾਰ ਪਹਿਲਾਂ।
ਨਾ ਨਾ ਸ਼ੇਰਾ, ਰੁਪਈਏ ਸਾਰੇ ਉਦੋਂ ਦਸ ਦਿਨਾਂ ਨੂੰ ਇਕੱਠੇ ਹੀ ਲੈ ਲਾਂਗੇ।
ਕਿਉਂ ਚਾਚਾ?
ਫਿਰ ਐਂ ਕਰਾਂਗੇ ਚਾਚਾ, ਰੁਪਈਏ ਦਸ ਦਿਨਾਂ ਨੂੰ ਤੇਰੇ ਪਹੁੰਚਦੇ ਕਰ ਦਾਂਗੇ, ਗਾਈ ਮੈਂ ਹੱਥ ਨੇ ਲੈ ਜਾਂਦਾ।
ਬਸ ਠੀਕ ਹੈ, ਗਾਈ ਸੋ ਤੇਰੀ ਹੋ।
ਠੀਕ ਹੈ,
ਠੀਕ ਹੈ। ਕਿਵੇਂ ਸ਼ੇਰਾ?
ਵਧੀਆ ਚਾਚਾ।
ਦਸ ਦਿਨਾਂ ਦੀ ਧਾਰ ਤੇ ਕਹਿ ਕੇ ਗਿਆ ਸੀ ਵਪਾਰੀ, ਹੁਣ ਵੀਹ ਦਿਨ ਟੱਪ ਗਏ ਸ਼ੇਰਾ, ਰੁਪਈਏ ਤਾਂ ਦੇ ਕੇ ਨਹੀਂ ਗਿਆ ਉਹ।
ਦੇਖੇ ਨਹੀਂ ਗਿਆ?
ਨਾ।
ਮੈਂ ਫੋਨ ਵੀ ਲਾਇਆ ਉਹਦਾ, ਫੋਨ ਵੀ ਬੰਦ ਆਈ ਜਾਂਦਾ।
ਸ਼ੇਰਾ ਕਰ ਹੱਲ ਫਿਰ ਉਹਦਾ।
ਚੱਲ ਫਿਰ ਆਪਾਂ ਉਹਨਾਂ ਦਾ ਘਰ ਜਾਣ ਦਾ, ਆਪਾਂ ਉਹਨਾਂ ਦੇ ਘਰੇ ਚੱਲਦੇ
ਚਲੋ।
ਹਾਂ।
ਚੱਕੜੀ ਕਰ ਰੱਖਿਆ ਬਾਹਰ ਚ ਯਾਰ।
ਉਹ ਬਿਮਾਰੀ
ਆਜੋ ਆਜੋ, ਅੰਦਰ ਹੀ ਗੱਲ ਕਰ ਲੈਂਦੇ ਪੜਦੇ ਨਾਲ।
ਚਲੋ।
ਰੋਲ ਦਾ।
ਹਾਂਜੀ, ਹੁਣ ਦੱਸੋ ਕੀ ਗੱਲ ਹੈ?
ਜਦ ਤਾਂ ਦਸ ਦਿਨ ਕਿਹਾ ਸੀਗਾ, ਵੀਹ ਦਿਨ ਲੰਘ ਗਏ, ਤੇਰੇ ਕਿਰਾਇਆ ਕੋਲ ਕਿੱਧਰ ਗਏ, ਪੈਸੇ ਨਹੀਂ ਦੇ ਕੇ ਗਿਆ।
ਚਾਚਾ ਦਸ ਕੁ ਦਿਨ ਤੁਹਾਨੂੰ ਹੋਰ ਖੜਨਾ ਪਊਗਾ, ਅਜੇ ਦਸ ਕੁ ਦਿਨ ਹੱਥ ਤੰਗ, ਦਸ ਦਿਨਾਂ ਨੂੰ ਤੁਹਾਨੂੰ ਪੈਸੇ ਪਹੁੰਚਦੇ ਕਰਦਾ।
ਦਸ ਦੋ ਦਿਨ ਨਹੀਂ ਸੀ ਖੜਦੇ ਖੁੜਦੇ ਹੈਗੇ।
ਅਸੀਂ ਤਾਂ ਉਰੀ ਧਰਨਾ ਲਾਵਾਂਗੇ, ਅਸੀਂ ਦਸ ਦਿਨ ਖੜਦੇ।
ਅੱਛਾ, ਹੁਣ ਇਹ ਗੱਲ ਹੋ ਗਈ।
ਹਾਂ।
ਕੋਈ ਲਿਖਤ ਪੜਤ ਉਹਦੀ?
ਲਿਖਤ ਪੜਤ ਕੀ?
ਕਾਪੀ ਗਾਂ ਦੀ।
ਗਾਂ ਦੀ ਕਾਪੀ ਹੁੰਦੀ ਹੈ ਕਿਤੇ?
ਉਹ ਤਾਂ ਤੈਨੂੰ ਪਤਾ ਲੱਗ ਜੂਗਾ। ਵਧੀਆ ਰਹੋਗੇ, ਠੰਡੇ ਠੰਡੇ ਲੰਘ ਜੋ ਤੁਸੀਂ। ਨਹੀਂ ਉਹ ਖੂੰਜੇ ਚ ਟੰਬਾ ਨਾ ਮੈਂ ਚੈੱਕ ਕੱਟਣ ਵਾਸਤੇ ਲਾਇਆ ਹੋਇਆ ਹੈਗਾ।
ਫੇਰ ਰੁਪਈਏ ਤਾਂ ਗਏ ਖੱਡੀ। ਘਰੇ ਚੱਲ, ਤੈਨੂੰ ਮੈਂ ਬਣਾਉਣਾ ਵਪਾਰੀ, ਗਾਹਾਂ ਨੂੰ ਨੀ ਕਿਸੇ ਦੀ ਜਾਮ ਨਹੀਂ ਦੇਂਗੇ।